ਰਾ ਹਸਬੰਦ ਜਿਹੜਾ ਦਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਤੇ ਮੈਨੂੰ ਪਤਾ ਲੱਗਾ ਸੀ ਕਿ ਇਦਾਂ ਦੇ ਕੰਮ ਕਰ ਰਿਹਾ ਇਹਨੂੰ ਮੈਂ ਮਨਾ ਕੀਤਾ ਦੋ ਤਿੰਨ ਵਾਰੀ ਮਨਾ ਕੀਤਾ ਨਹੀਂ ਹਟਿਆ ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਘੁੱਟਿਆ ਤੇ ਉਦੋਂ ਉਹ ਵੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਤੇ ਨੋਕਾ ਤੇ ਲੱਗੀ ਵਾਲ ਬੂਨ ਕੱਟਦੇ ਉਹਨਾਂ ਨੇ ਸਿਰ 'ਚ ਬੋਤਲ ਮਾਰੀ ਉਹਨਾਂ ਨੇ ਲੱਕ ਤੇ ਬੈਡ ਮਾਰੇ ਉਹਨਾਂ ਨੇ ਮੇਰਾ ਹਸਬੰਦ ਜਿਹੜਾ ਦਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਤੇ ਮੈਨੂੰ ਪਤਾ ਲੱਗਾ ਸੀ ਕਿ ਇਦਾਂ ਦੇ ਕੰਮ ਕਰ ਰਿਹਾ ਇਹਨੂੰ ਮੈਂ ਮਨਾ ਕੀਤਾ ਦੋ ਤਿੰਨ ਵਾਰੀ ਮਨਾ ਕੀਤਾ ਨਹੀਂ ਹਟਿਆ ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਘੁੱਟਿਆ ਤੇ ਉਦੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਤੇ ਘਰੋਂ ਭਗੋੜਾ ਹੋ ਗਿਆ ਸੀ ਉਦੋਂ ਮੈਂ ਬਿਮਾਰ}}{| ਤੇ ਫਿਰ ਉਹ ਮਲਿਓਮ ਜਿੱਥੇ ਆਪਾਂ ਰੇਦਾ ਨਾ ਕਰਾਇਤੇ ਤੇ ਉਹ ਕਰਾਇਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ-ਕੱਟ ਕੇ ਚੱਲ ਗਿਆ ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੋਜ ਕਰਵਾਇਆ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ ਮੈਂ ਕਿਹਾ ਮੈਂ ਘਰ ਨਹੀਂ ਆਣਾ ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਣਾ ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦੇਂਦਾ ਆਪਣਾ ਭਰਾ ਤੇ ਪਿਓ ਬਚਾ ਲਈ ਅਣੀ ਮੇਰਾ ਨਾਮ ਰੋਹਣ ਗੁਮਾਰ ਹੈ ਇਹ ਗੱਲ ਬਾਤ ਵੀ ਜਿਹੜਾ ਤੁਹਾਡੇ ਬੱਚਾ ਘਰਾ ਹੋਇਆ ਸੀਗਾ ਕਿੰਨੇ ਵਕਤ ਗੱਲ ਬਾਤ ਇਦਾਂ ਹੋਈ ਸੀਗੀ ਜਿੱਦਾਂ ਮੇਰਾ ਜੀਜਾ ਹੈਗਾ ਜੇ ਤੇ ਉਹ ਨਾ ਉਹਨਾਂ ਦੀ ਆਪੱਚ ਮੈਟਰ ਹੈਗਾ ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ ਆਪਣਾ ਮੇਰੀ ਵੀ ਸਿਸਟਰ ਨਾਲ ਆਪੱਚ ਉਹਨਾਂ ਦਾ ਮੈਟਰ ਹੈਗਾ ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਕਦੀ ਮਾਰ ਕੁੱਟ ਕੇ ਦੋ ਤਿੰਨ ਵਾਰ ਇਹਨੇ ਕੀਤੀ ਮੇਰੇ ਨਾਲ ਤੇ ਇਸ ਕਰਕੇ ਵੀ ਮੈਂ ਇੱਕ ਪਾਏ ਪਾਏ ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ 22 ਤਰੀਕ ਨੂੰ ਆ ਰਿਆਂ ਸੀਗਾ ਕੰਮ ਕਰਕੇ ਸਵੇਰੇ 10 ਵਜੇ 10:30 ਵਜੇ ਮੈਂ ਤੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ ਮੈਂ ਕਿਹਾ ਚਲ ਆਟੋ ਕਰ ਲੈਨੇ ਆਟੋ ਕਰਕੇ ਮੈਂ ਘਰ ਚਲ ਜੰਨਾ ਉਧਰੋਂ ਤਿੰਨ ਮੁੰਡੇ ਆਏ ਦੋ ਦੋ ਦਾ ਤੇ ਪਤਾ ਨਹੀਂ ਇੱਕ ਤੇ ਲੱਕੀਗਾ ਸੀ ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾਲ ਦੋ ਤਿੰਨ ਸੱਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ ਬੋਤਲਾ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ ਮੈਂ ਡਿੱਗ ਪਿਆ ਉੱਥੇ ਹੀ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਧੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮਹੱਲੇ ਲੈ ਗਏ ਕਿਤੇ ਦੇ ਵਿੱਚ ਤੇ ਉੱਥੇ ਉਹਨਾਂ ਨੇ ਪਾਰਕੇ ਗਈ ਹੀ ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਪੈਰ ਬੂਟ ਮਾਰੇ ਬਾਧੂ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੇ ਨਾਲ ਹਾਂਜੀ ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ ਭੈਣ ਦਾ ਤੇ ਜੀਜੇ ਦਾ ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪਤੇ ਜਾਰਾ ਕਰਦਾਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਪੀਓ ਫਿਰ ਧਮਕੀਆਂ ਲਾ ਲਾ ਪਿਆ ਫੋਨ ਤੇ ਵੀ ਮੇਰਾ ਤਲਾਕ ਕਰਾਓ ਤਲਾਕ ਕਰਾਓ ਤਲਾਕ ਕਰਾਓ ਮੌਕੇ ਤੇ ਜਦੋਂ ਮਿਲਦਾ ਮੈਨੂੰ ਰਾਹ ਦੇ ਵਿੱਚ ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ ਕੇਸ ਇਹਦਾ ਕਚੈਰੀ ਦੇ ਵਿੱਚ ਚੱਲਦਾ ਪਿਆ ਹੈ ਹਾਂਜੀ ਟਾਡੇ ਨੇ ਕਿਹੜੀ ਕੁੱਟ ਮਾਰੀ ਕੁੱਟ ਮਾਰ ਉਹਨਾਂ ਨੇ ਮੈਂ ਨਾ ਕੀਤੀ ਆ ਮੇਰੇ ਕੋਲ ਵੀਡੀਓ ਵੀ ਪਈਆਂ ਸਾਰੇ ਕੰਪਲੇਂਟ ਵੀ ਸਾਰੀ ਕੋ ਕੀਤੀ ਹੋਈ ਆਪਾਂ ਵੀ ਡਿਵੀਜ਼ਨ ਥਾਣੇ ਵਿੱਚ ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ ਨਿਗਰਾਨੀ ਆਪਾਂ ਥੋੜਾ ਰੱਖਣੀ ਪੁਲਿਸ ਵਾਲੇ ਤੁਸੀਂ ਜਿਵੇਂ ਥੋੜਨਾਗੇ ਪੁਲਿਸ ਵਾਲੇ ਮੰਗ ਬਸ ਇਹੋ ਹੀ ਅਬੀ ਸਾਨੂੰ ਮੰਗੇ ਹੋਇਆ ਵੀ ਤੁਹਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਹੀਂ ਕਰੋ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਐਦਾ ਧਮਕੀ ਲਈ ਜਾਂਦਾ ਉਹਦੇ ਵੱਲੋਂ ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ ਮੈਂ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫੀ ਦਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ ਭਰਾ ਨੂੰ ਵੀ ਦਿੰਦਾ ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਂਦਾ ਧਮਕੀਆਂ ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੋਏਗਾ ਸਾਡਾ ਜੀ ਮੇਰਾ ਜੀ ਨਾਮ ਰਾਜ ਕੁਮਾਰ ਠੀਕ ਹੈ ਜੀ ਤੇ ਮੈਂ ਲੇਵਰਡਾਰ ਬੰਦਾ ਹਗਾ ਵਾ ਤੇ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਆਇਆ ਵਾ ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾ ਵੀ ਅੱਜ ਮੈਂ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹਗਾ ਠੀਕ ਹੈ ਜੇ ਮੈਂ ਥਾਣੇ ਵਾਲੇ ਬੰਨੇ ਜਾਣਾ ਵਾ ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝੇ ਨਹੀਂ ਆ ਰਹੀ ਹੈ ਮੈਂ ਤਾਂ ਇਹੋ ਹੀ ਬਸ ਹੁਣ ਸੋਚਿਆ ਹੈ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ ਕਿਉਂਕਿ ਅੱਜ 30 ਦਿਨ ਹੋ ਗਏ ਆ ਵੀ ਤੁਸੀਂ ਹਾਲਾ ਲੋ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ ਕਾਰਨ ਕੀ ਕਾਰਨ ਦੇਖੋ ਜੀ ਉਹ ਹੈਗਾ ਵਾ ਨਸ਼ੇਬਾਜ਼ ਬੰਦਾ ਠੀਕ ਆ ਉਹ ਉਹਨੇ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਵਿਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਣਦੇ ਆ ਵੀ ਉਹਨੂੰ ਪਤਾ ਵੀ ਇਹ ਕੋ 10 ਮੁੰਡੇ ਨਿਕਲ ਆਉਣੇ ਆ ਆਪਾਂ ਇਹਦਾ ਸਾਥ ਦਿੰਨੇ ਆ ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਐਸਆਈ ਵਗੈਰਾ ਜੋ ਜੋ ਵੀ ਗਿਆ ਝਗੜਾ ਕਾਰਨ ਦੇਖੋ ਜੀ ਜੇ ਤੇਰੇ ਚ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਵੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ ਬਾਕਾਇਦਾ 9 ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅੱਜ ਕਾਇਮ ਹੋ ਗਈ ਆ ਮੁੰਡੇ ਨੂੰ ਕੁੱਟਦਾ ਨਾ ਇਹ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੂਈ ਚੁੱਕੇਗੀ ਉਹ ਇਹ ਸ਼ਰੀਪੰਦਾ ਇਹ ਕਿਸੇ ਨੂੰ ਕੁਝ ਕਹਿੰਦਾ ਨਹੀਂ ਉਹ ਮੂੰਹ ਚੁੱਕ ਕੇ ਇਹਦੇ ਵੱਲ ਤੁਰਪੋਗਾ ਉਹਨੇ ਇੱਕ ਵਾਰੀ ਨਹੀਂ ਸਾਨੂੰ 6 ਸਾਲ ਹੋ ਗਏ ਉਹਨੇ ਮੈਨੂੰ ਫੋਨ ਕਰਕੇ ਕਹਿੰਦਾ ਮੈਂ ਚੱਲਾਂ ਹਾਂ ਤੇਰੇ ਮੁੰਡੇ ਵੱਲ ਅਸੀਂ ਡਰ ਜਾਈਦਾ ਕਭਰਾਜੀ ਦਾ ਵਾ ਫੇਰ ਜਾ ਕੇ ਹਾਂਜੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਸਾਨੂੰ ਇਹਦੇ ਉੱਤੋਂ ਖਤਰਾ ਹੈਗਾ ਅੱਜ ਅਹੀਂ 20 ਤੋਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੂੰ ਹੀ ਅੰਦਰੋਂ ਚਿੰਦਰਾ ਮਾਰ ਲਓ ਆਪਾਂ ਆਉਨੇ ਆਂਦਾ ਕੋਈ ਨਹੀਂ ਹੈਗਾ ਠੀਕ ਆ ਸਾਨੂੰ ਇਸ ਬੰਦੇ ਤੋਂ ਖਤਰਾ ਵਾ ਬਸ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਤੇ ਜਾਂ ਫਿਰ ਇਹ ਗਾਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ ਇਹ ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ ਜਿਸ ਦੇ ਸਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ ਜਿਸ ਬੰਦੀ ਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ ਉਸਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਬਧਾਈ ਪਾਟ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ